ਪਸੀਨੋ ਪਸੀਨੀ ਹੋ ਕੇ ਆ ਆਪਣੀ ਮਿਹਨਤ ਦਾ ਫਲ ਤੋੜ ਕੇ ਲਿਆਂਦਾ ਗਾਇਜ਼, ਬੜਾ ਮਜ਼ਾ ਆਇਆ।
ਥੋੜਾ ਖੱਟਾ ਤੇ ਥੋੜਾ ਮਿੱਠਾ।
ਬੜਾ ਮਜ਼ਾ ਆਇਆ ਅੱਜ, ਆਪਣਾ ਬਚਪਨਾ ਗਾਇਜ਼ ਯਾਦ ਆ ਗਿਆ।
ਬਹੁਤ ਜ਼ਿਆਦਾ।
ਜਿੱਥੇ ਤੂਤ ਦੇਖਦਾ ਹੁੰਦਾ ਸੀ ਨਾ ਸਕੂਲੋਂ ਆਉਣਾ ਤੇ ਉੱਥੇ ਤੋੜ ਕੇ ਲਿਆਉਣੀਆਂ, ਤੇ ਭਾਵੇਂ ਆ ਕੇ ਮਾਮੇ ਕੋ ਛਿੱਤਰ ਖਾ ਲੈਂਦੇ ਹੁੰਦੇ ਵੀ ਲੇਟ ਕਾਹਤੋਂ ਹੋ ਗਏ, ਪਰ ਇਹਨਾਂ ਦੇ ਚੱਕਰ 'ਚ ਅੱਜ ਬੜੇ ਚਿਰਾਂ ਬਾਅਦ ਆਪਣੀ ਬੁਟੀਕ ਛੱਡ ਕੇ ਆਪਾਂ ਅੱਧਾ ਘੰਟਾ ਲਿਆ ਆਪਣੀ ਹਨਾ ਬੁਟੀਕ ਤੋਂ।
ਪਸੀਨਾ ਬਹਾ ਬਹਾ ਕੇ ਮਿੱਠੀ ਮਿੱਠੀ ਗੋਲ ਤੋੜ ਕੇ ਲਿਆਏ।
ਫਿਰ ਬੜੀ ਸਵਾਦ ਆ ਗਾਇਜ਼, ਮਜ਼ਾ ਆ ਗਿਆ ਹਨਾ।
ਤੁਸੀਂ ਖਾਂਦੇ ਹੋ? ਖਾ ਕੇ ਦੇਖਿਓ, ਬੜੀ ਟੇਸਟੀ ਹੁੰਦੀ ਆ।
ਬੜੀ ਟੇਸਟੀ ਆ।
ਆਮ ਹੀ ਮਿਲ ਜਾਣੀ ਤੁਹਾਨੂੰ ਵੀ।
ਨਹੀਂ, ਇਹ ਬਾਜ਼ਾਰਾਂ 'ਚੋਂ ਵੀ ਨਹੀਂ ਮਿਲਦੀ, ਇਹ ਬੜੀ ਅਣਮੁੱਲੀ ਚੀਜ਼ ਆ ਗਾਇਜ਼, ਜਿਹੜੀ ਸਿਰਫ ਪਿੰਡਾਂ ਥਾਵਾਂ ਦੇ ਨਜ਼ਾਰੇ ਮਿਲ ਲੈ ਸਕਦੇ ਆ ਇਹ ਚੀਜ਼ ਦੇ।
ਪਿੰਡ ਥਾਂ ਬਹੁਤ ਵਧੀਆ, ਹਰ ਇੱਕ ਚੀਜ਼ ਫਰੈਸ਼ ਫਰੈਸ਼ ਤੋੜੋ, ਫਰੈਸ਼ ਫਰੈਸ਼ ਖਾਓ।
ਹੂੰ ਖੱਟੀ ਗਈ।
ਮੇਰੀ ਮਿੱਠੀ।
ਗਾਇਜ਼, KAUR SANDHU ਨੂੰ ਨਾ ਫੋਲੋ ਕਰੋ, ਛੇ ਛੇਤੀ ਪੰਜਾਹ ਕੇ ਲਿਆਓ ਇੰਸਟਾ ਤੇ ਵੀ, ਤੇ YouTube channel ਆ ਪੰਜਾਬੀ ਮਮ ਡਬਲ ਵਨ, ਉਹ ਵੀ ਸਬਸਕ੍ਰਾਈਬ ਕਰ ਦਿਓ। ਤੇ ਆ ਐਂਡ ਈਟਿੰਗ ਦੀ ਫੂਡ, ਮੈਨੂੰ ਇੰਗਲਿਸ਼ ਨਹੀਂ ਆਉਂਦੀ ਬਟ ਇੰਨੀ ਆਉਂਦੀ ਵੀ ਫੂਡ ਖਾਣਾ ਖਾ ਲਓ, ਬਹੁਤ ਬਹੁਤ ਟੇਸਟੀ ਆ।
ਐਂਡ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿੱਠੀਆਂ ਮਿੱਠੀਆਂ ਗੱਲਾਂ। ਬਹੁਤ ਟੇਸਟੀ ਹੈ। ਇੰਨੀਆਂ ਕੀ ਰਹਿ ਗਈਆਂ, ਨਹੀਂ ਤੁਹਾਨੂੰ ਵੀ ਬੁਲਾ ਸਕਦੇ ਸੀ।
ਬਾਕੀ ਸਭ ਖਾ ਗਈਆਂ ਗਾਇਜ਼।
ਬਾਏ।
Okay, bye.